ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 1 ਤਰੀਕ 9ਵਾਂ ਮਹੀਨਾ 2025 ਨੂੰ ਇੱਕ ਆਪਾਂ ਆਮ ਕਿਸਾਨ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਮੱਝ ਜਿਹੜੀ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਬਹੁਤ ਹੀ ਚੰਗੇ ਕੱਦ ਕਾਠ ਵਾਲੀ ਹੈਗੀ ਤੇ ਬਾਈ ਨੇ ਮੱਝ ਇਹ ਵੇਚਣੀ ਹੈਗੀ। ਬਾਕੀ ਜੋ ਜਾਣਕਾਰੀ ਹੋਊਗੀ ਆਪਾਂ ਬਾਈ ਸਾਂਝੀ ਕਰ ਦੂਗਾ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ ਹੈਗਾ। ਤੁਸੀਂ ਕੋਲੇ ਆ ਕੇ ਦੇਖੋਗੇ, ਮੱਝ ਬਹੁਤ ਜ਼ਿਆਦਾ, ਮਤਲਬ ਜੀ ਆਪਾਂ ਕਹਦੇ ਵੀ ਟਾਮੀ ਟਾਮੀ ਇੰਨੇ ਕੱਦ ਵਾਲੀ ਮੱਝ ਮਿਲਦੀ ਹੈਗੀ, ਬਹੁਤ ਚੰਗੇ ਢਾਂਚੇ ਦੀ ਹੈਗੀ। ਬਾਕੀ ਗੱਭਣ ਹੈ, ਸੂਣ ਦੇ 5-4 ਦਿਨ ਰਹਿੰਦੇ ਹੋਣਗੇ। ਬਾਕੀ ਜੋ ਡਿਟੇਲ ਹੋਊਗੀ ਮਾਲਕ ਸਾਂਝੀ ਕਰ ਦਾਂਗੇ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਮੈਂ ਥਣਾਂ ਦਾ ਜਿਹੜਾ ਗੈਪ ਸਾਈਜ਼ ਉਹ ਚੈੱਕ ਕਰਾ ਦਾਂਗਾ। ਚੰਗੀ ਮੱਝ ਹੈਗੀ ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501, ਆਪਣਾ ਸੰਪਰਕ ਨਾਲ ਵੀਡੀਓ ਬਣਾਉਣ ਵਾਸਤੇ। ਬਾਕੀ ਆਪਾਂ ਮਾਲਕ ਨਾਲ ਗੱਲ ਕਰਦੇ ਹਾਂ ਵੀ ਕੀ ਕੀ ਡਿਟੇਲ ਆ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ, ਪਿੰਡ ਨੈਣੇ ਵਾਲਾ ਵੀਰੇ।
ਹਾਂਜੀ।
ਜ਼ਿਲ੍ਹਾ ਬਰਨਾਲਾ।
ਤਹਿਸੀਲ ਤਪਾ ਲੱਗ ਗਈ ਤੇ ਨੇੜੇ ਭਦੌੜ ਸ਼ਹਿਰ ਹੈਗਾ ਨਾ?
ਨੇੜੇ ਭਦੌੜ ਜੀ।
ਤੇ ਮੋਬਾਈਲ ਨੰਬਰ ਭਰਾ?
99151 30915।
ਹਾਂਜੀ। ਠੀਕ ਆ। ਤੇ ਵੀਰੇ ਜਿਹੜੀ ਮੱਝ ਆਪਾਂ ਵੇਚਣੀ ਆ, ਘਰ ਦੇ ਪਸ਼ੂ ਨਾ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਘਰ ਦੇ ਪਸ਼ੂ ਆ ਵੀਰੇ ਆਪਣੇ ਸਾਰੇ। ਆ ਵੀ ਝੋਟੀ ਸੂਣ ਵਾਲੀ ਆ, ਆ ਵੀ ਸਾਰੇ ਘਰ ਦੇ ਪਸ਼ੂ ਆਪਣੇ।
ਹਾਂ
ਦਾ ਦੁੱਧ ਥੋੜਾ ਚਵਾਈ ਚਵੂਈ ਦਾ ਔਖਾ ਵੀਰੇ, ਘਰੇ ਚਵਾਉਣ ਚਵਾਉਣ ਵਾਲਾ ਹੈ ਨਹੀਂ ਕੋਈ।
ਠੀਕ ਆ। ਤੇ ਜੇ ਮੱਝ ਦੀ ਗੱਲ ਕਰੀਏ ਆਪਾਂ, ਕਿਹੜਾ ਸੂਆ ਸੂੰਦੀ ਬਾਈ ਹੁਣ ਇਹ?
ਇਹ ਵੀਰੇ ਦੂਜੇ ਸੂਏ ਆ।
ਦੂਜਾ ਸੂੰਦੀ ਆ।
ਹਾਂ ਵੀਰੇ, ਦੂਜੇ ਸੂਏ।
ਤੇ ਪਹਿਲੇ ਸੂਏ ਤੋਂ ਕਿੰਨਾ ਪਾਇਆ ਨੇ?
ਪਹਿਲੇ ਸੂਏ 12 ਲੀਟਰ ਦਿੱਤਾ ਬਈ। 12 ਤੋਂ ਪੂਰਾ ਵੱਧ ਸੀ, ਮੰਨ ਲਾ ਆਪਾਂ 12 ਹੀ ਕਹਿੰਦੇ ਆ।
12 ਲੀਟਰ। ਹਾਂ ਨਹੀਂ, ਆਮ ਤੌਰ ਤੇ ਜਿਵੇਂ ਏਡੀਆਂ ਮੱਝਾਂ ਆਮ ਤੌਰ ਤੇ 14-15 ਦਾ ਮੂੰਹ ਲੋਕਾਂ ਦਾ ਰਿਵਾਜ ਹੀ ਬਣਿਆ ਵੀ ਕਹਿਣਾਗਾ।
ਹਾਂ ਹਾਂ
ਬਾਕੀ ਬਾਈ ਨੇ ਸਹੀ ਗੱਲ ਦੱਸੀ ਹੈ, ਕਹਿੰਦਾ ਦੂਜਾ ਸੂਆ ਸੂਣ ਵਾਲੀ ਹੈ ਤੇ 12 ਕਿਲੋ ਤੋਂ ਪਹਿਲੇ ਸੂਏ ਕੱਢਿਆ। ਬਾਈ ਤੋਰ ਕੇ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ ਬਈ।
ਹੁਣ ਕਹਿ ਕੇ ਸੂਣ ਦੇ ਬਾਕੀ ਪੈਸੇ ਜਿਹਦੇ
ਬਈ ਮੰਨ ਲਾ ਵੀ 4 2 ਵੀ ਲੈ ਸਕਦੀ, 4 ਵੀ ਲੈ ਸਕਦੀ ਹੈ, ਜਾਨੀ ਨੇੜੇ ਹੀ ਆ।
ਨੇੜੇ ਹੀ ਆ ਸੂਣ ਦੇ।
ਹਾਂ ਹਾਂ।
ਠੀਕ ਆ ਠੀਕ ਆ। ਕੱਦ ਕਾਠ ਮਤਲਬ ਵਜਨ ਮੱਝ ਦਾ ਬਹੁਤ ਚੰਗਾ ਆ ਗਿਆ। ਹਾਂ ਤਿੰਨ ਨੂੰ ਅੱਜ ਆਪਾਂ ਇੱਕ ਤੇ ਵੀਡੀਓ ਬਣਾ ਰਹੇ ਹਾਂਗੇ, ਤਿੰਨ ਨੂੰ ਦਿਨ ਪੂਰੇ ਨੇਗੇ ਤੇ ਦੋ ਚਾਰ ਉੱਤੇ ਲੈ ਜੇ ਕਰਮ ਵਾਲੀ, ਉਹ ਵੱਖਰੀ ਗੱਲ ਆ ਗਈ ਹਨਾ।
3 ਤਰੀਕ ਨੂੰ ਦਿਨ ਪੂਰੇ ਆ ਇਹਦੇ। ਹਾਂ ਹਾਂ।
ਤੇ ਬਹੁਤ ਵੱਡੇ ਬਾਡੀ weight ਦੀ ਮੱਝ ਹੈਗੀ। ਤੁਸੀਂ ਕੋਲੇ ਆ ਕੇ ਦੇਖੋ, ਤੁਹਾਨੂੰ ਜਿਹੜਾ ਮੱਝ ਦਾ ਦੇਖ ਕੇ ਮਤਲਬ ਮਨ ਖੁਸ਼ ਹੋਣਾ ਗਾ ਨਾ। ਬਾਕੀ ਥਣਾ ਥੁਣਾ ਸਾਈਜ਼ ਗੈਪ ਇਹ ਵੀ ਸੋਹਣਾ ਗਾ।
ਇਹਦਾ ਵੀਰੇ ਆਪਣੀ ਘਰ ਦੀ ਝੋਟੀ ਆ ਜਮਾ।
ਅੱਛਾ, ਕੱਟੂ ਘਰ ਦੀ ਹੈ ਪਹਿਲਾਂ ਤੋਂ।
ਹਾਂ ਹਾਂ, ਆਪਣੀ ਕੱਟੀ ਘਰ ਦੀ ਹੈ।
ਠੀਕ ਆ ਵੀ ਕਹੀਏ ਤਾਂ ਆਪਾਂ ਕਹਿੰਦੇ ਵੀ ਪਿਛਲੇ ਸਾਲ ਲਿਆਂਦੀ ਹੁੰਦੀ ਆਪਾਂ ਨਾ, ਇਹ ਸ਼ੁਰੂ ਤੋਂ ਹੀ ਆਪਣੀ ਆਪ ਦੀ ਹੈ। ਠੀਕ ਆ ਠੀਕ ਆ। ਨਹੀਂ ਚੰਗੀ ਆ, ਕੱਦ ਕਾਠ ਵਾਲੀ ਬਹੁਤ ਚੰਗੀ ਆ ਨਾ। ਤੇ ਸੂਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਦੁੱਧ ਛੱਡੀ ਆਪਾਂ ਇਹ?
ਦੁੱਧ ਵੀਰੇ ਮੰਨ ਲਾ 3 ਕੁ ਮਹੀਨੇ ਪਹਿਲਾਂ ਛੱਡਤੀ ਸੀ।
ਠੀਕ ਆ ਠੀਕ ਆ।
ਹਾਂ।
ਤੇ ਇੱਥੇ ਤੁਹਾਨੂੰ ਦਿਖਾ ਦਿੰਦੇ ਆ ਕਵੈਨੀ ਸਾਈਡ ਤੋਂ।
M29 ਦਾ ਇਹਦੇ ਸੀਮਨ ਲੱਗਿਆ ਵਾ।
ਅੱਛਾ, ਹੁਣ ਇਹਦੇ M29 ਸੀਮਨ ਲੱਗਿਆ ਵਾ।
ਹਾਂ, ਜੇ ਕੋਈ ਆਪਾਂ ਨੂੰ ਬੰਦਾ ਲੈ ਗਿਆ ਕੱਟੀ ਦੇਣੀ ਚਾਹੁੰਦਾ, ਆਪਾਂ 20,000 ਦੀ ਕੱਟੀ ਵੀ ਰੱਖ ਲਾਂਗੇ ਜੀ, ਕਿਉਂ ਘਰ ਦੀ ਮੇਰੇ ਤਾਂ ਕਰਕੇ ਉਹ ਆ।
ਅੱਛਾ, ਸੀਮਨ ਬਾਈ ਹੱਥੀਂ ਵਧੀਆ ਭਰਾਇਆ ਵਾ M29 ਦਾ। ਤੇ ਵੀਰ ਕਹਿੰਦਾ ਜੇ ਮੱਝ ਨੇ ਕੱਟੀ ਦਿੱਤੀ, ਜੇ ਮੱਝ ਲੈ ਗਿਆ ਕਿਸੇ ਨੇ ਕੱਟੀ ਦੇਣੀ ਹੋਈ ਤਾਂ ਜੰਮ ਦੀ ਕੱਟੀ 20,000 ਦੇ ਵਿੱਚ ਬਾਈ ਕੱਟੀ ਰੱਖ ਲੂਗਾ ਨਾ। ਕਿਉਂਕਿ ਬਾਕੀ ਜੇ ਹੋਰ ਕੋਈ ਹੁੰਦਾ ਮੇਰਾ ਕੋਈ ਹਾਰ ਸ਼ਿੰਗਾਰ ਸੌ ਕੁਛ, ਵੀਰ ਨੇ ਸਿੰਗਾ ਸੁੰਗਾ ਕੋਈ ਤੇਲ ਤੱਪਾ ਕੁਛ ਵੀ ਨਹੀਂ ਪਿੰਡੇ ਦਾ, ਜਿਵੇਂ ਸਿੰਪਲ ਖੜੀ ਹੈ। ਤੁਹਾਨੂੰ ਪਤਾ ਵੀ ਥੋੜਾ ਬਰਸਾਤ ਮੀਂਹ ਦਾ ਮੌਸਮ ਹੈਗਾ ਤੇ ਕੋਈ ਬੜਾ ਵੀਰ ਨੇ ਉਹ ਨਹੀਂ ਕੀਤਾ, ਉਵੇਂ ਜਿਵੇਂ ਨਾਰਮਲ ਸਾਂਭ ਸੰਭਾਲ ਤੇ ਰੱਖੀ ਹੋਏਗੀ। ਤੇ ਵੀਰੇ ਫਿਰ ਮੁੱਲ ਵਾਲੇ ਪੱਖ ਤੋਂ ਕੀ ਕਰਾਂਗੇ ਆਪਾਂ ਰੇਟ ਰੂਟ ਇਹਦਾ?
ਮੁੱਲ ਬਈ ਐਂ ਵੀ ਕਰਤਾ ਚਾਹੇ ਆਪਾਂ ਫੋਨ ਤੇ ਲੱਗੇ, ਪਰ ਐਂ ਵੀ ਯਾਰ ਫੋਨ ਤੇ ਕਰ ਲਾਂਗੇ ਵੀ ਉਹ।
ਅੱਛਾ ਵੀ ਜੇ ਕੋਈ ਭਰਾ ਸੰਪਰਕ ਕਰੂਗਾ, ਉਹਦਾ ਆਪਾਂ ਰੇਟ ਜਿਹੜਾ ਕਰ ਲਾਂਗੇ ਤੇ ਹੋਊਗਾ ਮੱਝ ਦੇ ਹਿਸਾਬ ਨਾਲ ਜਾਇਜ਼ ਬਾਕੀ।
ਹਾਂ, ਹਾਂ ਹਾਂ ਬਈ, ਹਾਂ, ਫੋਨ ਤੇ ਕਰ ਲਈ ਨਾ, ਜਾਇਜ਼ ਰੇਟ ਕਰਾਂਗੇ ਬਈ।
ਹਾਂ ਨਾ, ਸਵਾ ਕਿਸੇ ਨੂੰ ਪਤਾ ਹੀ ਸਾਰੇ ਭਰਾ ਜਿਹਨੇ ਮੱਝ ਖਰੀਦਣੀ ਹੋਈ, ਇਹ ਤਾਂ ਹੈ ਨਹੀਂ ਵੀ ਇਕੱਲੀ ਇਸ ਨੂੰ ਫੋਨ ਕਰੂਗਾ, ਹੋਰ ਪਾਸੇ ਵੀ ਫੋਨ ਕਰਨਗੇ, ਮੰਡੀਆਂ ਵੀ ਦੇਖੂਗਾ ਤੇ ਘਰਾਂ 'ਚ ਵੀ ਗੇੜੇ ਮਾਰਨਗੇ। ਤੁਹਾਨੂੰ ਪਤਾ ਹੀ ਵੀ ਅੱਜ ਕੱਲ੍ਹ ਮੱਝਾਂ ਦੇ ਜਿਹੜੇ ਰੇਟ ਨੇਗੇ ਉਹ ਕਿੱਦਾਂ ਦੇ ਚੱਲਦੇ ਨੇਗੇ। ਤੇ ਉਸ ਹਿਸਾਬ ਨਾਲ ਜਿਹੜਾ ਮੱਝ ਦਾ ਕੱਦ ਕਾਠ ਹੈਗਾ, ਬਾਈ ਕਹਿੰਦਾ ਉਸ ਹਿਸਾਬ ਨਾਲ ਰੇਟ ਜਾਇਜ਼ ਹੋਊਗਾ। ਬਾਕੀ ਜਿਹੜੇ ਭਰਾ ਦੇ ਸਮਝ ਲੱਗੂਗੀ ਉਹਦੀ ਸਮਝ ਆ ਨਾ, ਜਿਹਨੇ ਪੈਸੇ ਲਾਉਣੇ ਨੇਗੇ। ਤੇ ਪਿੰਡ ਬਾਈ ਦਾ ਆ ਗਿਆ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਲੱਗ ਗਿਆ। ਵੀਰੇ ਮੋਬਾਈਲ ਨੰਬਰ ਕਰੀ ਫਿਰ ਬੋਲਿਓ।
99151 30915।
ਹਾਂਜੀ ਠੀਕ ਆ। ਮਾੜਾ ਮੱਝ ਨੂੰ ਐਨੂੰ ਕਰੇ ਕਰੀ ਦੁਬਾਰਾ ਬੈਕ ਸਾਈਡ, ਹਾਂ ਪਰਲੇ ਪਾਸੇ ਨੂੰ ਕਰ ਦਿਓ, ਤੁਹਾਨੂੰ ਸਾਰੀ ਦੁਬਾਰਾ ਢਾਂਚਾ ਦਿਖਾ ਦੇਣਾ ਹੈਗਾ। ਚੰਗੀ ਆ ਮੱਝ। ਚਲ ਇੱਥੇ ਠੀਕ ਆ, ਲੇਵੇ ਦਿਖਾਉਣਾ ਸੀ ਮੈਂ ਤਾਂ, ਇੱਥੋਂ ਦੇਖ ਲਓ ਅਡਰ ਦੀ ਕੁਆਲਿਟੀ ਨਾ। ਠੀਕ ਆ ਵੀਰੇ, ਸੋ ਜਿਹੜੇ ਭਰਾ ਨੂੰ ਪਸੰਦ ਆਊਗੀ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।